ਪਟਿਆਲਾ ਦੇ ਬਿਸ਼ਨ ਨਗਰ ਵਿੱਚ ਇੱਕ ਘਰ 'ਚ ਲੱਗੀ ਭਿਆਨਕ ਅੱਗ। ਅੱਗ ਦੇ ਨਾਲ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਫਾਇਰ ਬ੍ਰਿਗੇਡ ਦੇ ਇੰਸਪੈਕਟਰ ਰਜਿੰਦਰ ਕੌਸ਼ਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਕਿਹੜੀ ਜਗ੍ਹਾ ਹੈ ਔਰ ਕਿਸ ਤਰ੍ਹਾਂ ਦੀ ਅੱਗ ਲੱਗੀ ਜਾਂ ਕਿੰਨਾ ਕੁ
ਸਰ, ਸਾਡੇ ਕੰਟਰੋਲ ਰੂਮ ਤੇ ਕੋਈ 2:50 ਤੇ ਸਾਨੂੰ ਸੂਚਨਾ ਮਿਲੀ ਸੀ ਕਿ ਬਿਸ਼ਨ ਨਗਰ 12 ਨੰਬਰ ਗਲੀ 'ਚ ਕੋਈ ਘਰ 'ਚ ਅੱਗ ਲੱਗ ਗਈ ਹੈ। ਅਸੀਂ ਤੁਰੰਤ ਆਪਣੇ ਛੋਟਾ ਫਾਇਰ ਟੈਂਡਰ ਮੌਕੇ ਤੇ ਰਵਾਨਾ ਕੀਤਾ, ਕਿਉਂਕਿ ਤੰਗ ਗਲੀਆਂ ਦੇ ਹੋਣ ਕਾਰਨ ਅਸੀਂ ਪਹਿਲਾਂ ਛੋਟਾ ਫਾਇਰ ਟੈਂਡਰ ਰਵਾਨਾ ਕਰਤਾ ਸੀ। ਜਦ ਸਾਡੀ ਟੀਮਾਂ ਉਰੇ ਪਹੁੰਚੇ ਤਾਂ ਦੇਖਿਆ ਕਿ ਅੱਗ ਜ਼ਿਆਦਾ ਸੀ, ਇਸ ਕਰਕੇ ਨਾਲ ਦੀ ਨਾਲ ਅਸੀਂ ਫਾਇਰ ਟੈਂਡਰ ਵੱਡਾ ਵੀ ਨਾਲ ਮੂਵ ਕਰਤਾ ਤੇ ਅਸੀਂ ਖੁਦ ਵੀ ਮੌਕੇ ਤੇ ਪਹੁੰਚ ਕੇ ਅੱਗ ਤੇ ਕੰਟਰੋਲ ਕੀਤਾ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ, ਨੁਕਸਾਨ ਦਾ ਗੱਲ ਕਰੀਏ, ਇਸ ਟਾਈਮ ਹਾਲੇ ਅੱਗ ਕੰਟਰੋਲ ਕਰ ਰਹੇ ਆ, ਤਾਂ ਉਸ ਤੋਂ ਬਾਅਦ ਹੀ ਨੁਕਸਾਨ ਦਾ ਪਤਾ ਲੱਗੇਗਾ। ਵੈਸੇ ਜੋ ਦੇਖਣ ਚ ਆ ਰਿਹਾ ਤਾਂ ਸਾਰੇ ਘਰ ਦਾ ਸਮਾਨ ਫੂਕ ਚੁੱਕਿਆ ਇਹਨਾਂ ਦਾ, ਬੈੱਡ ਵਗੈਰਾ, ਸੋਫੇ ਵਗੈਰਾ, ਏਸੀ, ਕਾਫੀ ਕੁਝ ਨੁਕਸਾਨ ਹੈ ਸਰ।
ਪਤਾ ਲੱਗਿਆ ਜੀ ਕੀ ਕਾਰਨ?
ਸਰ, ਕਾਰਨਾਂ ਦਾ ਹਾਲੇ ਇਨਵੈਸਟੀਗੇਸ਼ਨ ਕਰਦੇ ਹਾਂ ਅਸੀਂ, ਹੁਣੀ ਕੰਟਰੋਲ ਕਰ ਲਈਏ ਇੱਕ ਵਾਰੀ ਅੱਗ, ਉਸ ਤੋਂ ਬਾਅਦ ਇਸ ਇਨਵੈਸਟੀਗੇਸ਼ਨ।
प्रॉपर्टी बेचने और खरीदने के लिए संपर्क करें फेयर डील प्रॉपर्टीज।